ਲੈ ਵੀ ਵੀਰੋ, ਨੱਪਤਾ ਕਲੱਚ ਤੇ ਹੁਣ ਅਗਲੇ ਸੀਜ਼ਨ ਛੱਡਾਂਗੇ ਬਾਰਾਂ ਮਹੀਨਿਆਂ ਬਾਅਦ ਟਰੈਕਟਰ ਨੂੰ ਫੇਰ ਤੂੜੀ ਵਾਲੀ ਤੇ। ਤੇ ਬਹੁਤ ਸੀਜ਼ਨ ਸੋਹਣਾ ਲੱਗਿਆ ਵਾਹਿਗੁਰੂ ਦੀ ਕਿਰਪਾ ਨਾਲ। ਗੁੱਟ ਠੰਡਾ ਇਹਦੇ ਤੇ ਵੇਖ ਲਓ ਜੇ, ਕੁਛ ਨਹੀਂ ਹੋਇਆ। ਇੱਧਰ ਰਿੱਝੀ ਜਾਂਦਾ। ਦੂਜਾ ਸਾਲ ਆਊਗਾ ਬਾਹਰ ਆਵੇ। ਹੌਲੀ ਝਟਕਾ ਨਾ ਮਾਰੀ ਕਿਤੇ ਗਿਆਰਾਂ ਹਜ਼ਾਰ ਮੇਰੇ ਤੇ ਡਿੱਗ ਪਏ ਉੱਤੋਂ। ਬਸ ਪਿਆਰਾ ਚੌੜਾ ਹੋ ਕੇ ਕੰਮ ਹੋ ਗਿਆ ਉਧਰਲੇ ਟਾਂਗਰ ਦਾ ਤਾਂ। ਤੈਨੂੰ ਦੱਸਿਆ ਹੀ ਅੱਜ ਦਿਨ ਮਾੜਾ ਆਪਣੇ ਵਾਸਤੇ।
ਉਹ ਨੁਕਸਾਨ।
ਐਡੀ ਰਾਸ਼ੀ ਮਾੜੀ ਨਾ ਲੋਹੇ ਨਾਲ ਤਾਂ ਉਹਦਾ ਹੀ ਨੁਕਸਾਨ ਹੋ ਜਾਂਦਾ ਏ। ਉਹ ਪਰਲੀ ਲਿੰਕ ਥੱਲੋਂ ਟੁੱਟ ਗਈ ਹੋਵੇ ਜਿਹੜੀ ਥੱਲੇ ਕਿੱਲੀ ਹੁੰਦੀ। ਪਤਾ ਨਹੀਂ ਭੈਣ ਨੀ ਕਿੱਧਰੋਂ ਅੱਗ ਆ ਗਈ, ਉਹ ਵੇ ਪਈ ਪਈ ਲਾਟਾਂ ਨਿਕਲੀ ਜਾਂਦੀਆਂ। ਬਣਦੀ ਗੱਲ ਪੂਰੀ। ਕੈਨੇਡਾ ਦਾ ਝੰਡਾ ਲਾਇਆ ਮੁੰਡਾ ਜੋਬਨ ਕੈਨੇਡਾ ਗਿਆ ਭਾਣਜਾ, ਉਹਦੀ ਜ਼ਮੀਨ ਆ ਇੱਥੇ। ਲੈ ਵੀ ਮਿੱਤਰ ਪਿਆਰਿਓ, ਆਏ ਆ ਤੂੜੀ ਇਕੱਠੀ ਕਰਨ ਤੇ ਕੱਲ ਮੀਂਹ ਆਉਣ ਕਰਕੇ ਛਟਾਕੇ ਜੇ ਕਰਕੇ ਕੰਮ ਰੁਕ ਗਿਆ ਜੀ। ਅੱਜ ਹੁਣ ਇਹਨੂੰ ਮਾੜੀ ਮੋਟ ਇਕੱਠੀ ਕੁੱਠੀ ਕਰਦੇ ਆ, ਚਲੋ ਜਿੰਨੀ ਹੁੰਦੀ ਆ। ਅੱਗ ਨੂੰ ਪਹਿਲਾਂ ਤਾਂ ਕੱਢ ਦਿਆ ਯਾਰ ਵਿੱਚੋਂ, ਪੂਰਾ ਕੱਢ ਦੇਣ ਪੱਚੀ ਫੁੱਟ ਖੰਭੇ ਨਾਲ ਲਾ ਕੇ। ਤੇ ਖੰਭੇ ਦਾ ਵੀ ਡਰ ਰਹਿੰਦਾ ਕਿਤੇ ਸਾਲਾ ਊਂ ਨਾਲ ਆ ਜੇ। ਆ ਗਿਆ ਚੰਦਰਾ ਬਾਹਰ। ਵਾਹਿਗੁਰੂ।
ਹੱਥ ਇੱਕ ਰਹਿ ਜਾਂਦਾ ਬਾਪੂ, ਸਹੀ ਐਂਗਲ ਦਿਖਾਇਆ ਨਹੀਂ ਜਾ ਰਿਹਾ ਤੁਹਾਨੂੰ। ਲੈ ਵੀ ਮਿੱਤਰ ਪਿਆਰੇ, ਆ ਚੱਲੇ ਮਾੜਾ ਜਿਹਾ ਕੰਮ। ਅੱਜ ਮਸ਼ੀਨ ਇੱਧਰ ਚੱਲੀ ਜਾਂਦੀ ਆ ਤਾਂ ਇੱਧਰ ਦੀ ਆ ਰਹੇ, ਅੱਗੇ ਇੱਧਰ ਦੀ ਆਉਣੇ ਹੁੰਦੇ ਆਪਾਂ। ਪੈਂਤੀ ਘਰਾਂ ਦਾ ਇਹ ਸੁੱਖ ਇਹਦਾ, ਟਾਪ ਲਾ ਲਓ ਤੇ ਬਸ ਟਾਪ 'ਚ ਹੀ ਤੁਰਿਆ ਆਉਣਾ ਇਹਨੇ। ਹੁਣ ਉਹ ਗੇਅਰ ਬਦਲਣ ਦੀ ਰਹਿੰਦੇ ਰਾਹ 'ਚ ਫੋੜ ਤੋਂ। ਟਰਾਲੀ ਲਾਉਣ ਗਏ ਗਏ ਉੱਥੇ ਤੁਹਾਨੂੰ ਦਿਖਾਈ ਤੇ ਹੁਣ ਵੇਖੋ ਮੌਸਮ ਆ, ਦਸ ਮਿੰਟ ਹੋਏ ਆ ਸਾਰੇ, ਹਨੇਰੀ ਆ ਵੀ ਗਈ, ਮਹਿੰਦੀ ਬਣ ਕੇ ਆ ਜਾਂਦੀ ਹੈ। ਜੀ ਨੂੰ ਕੋਈ ਕਹਿ ਦਈਏ ਨਾ ਜੇ ਵੀ ਪੈਸੇ ਲੱਗਦੇ ਆ ਜਾਏ ਹੁਣ ਇਹਨੂੰ, ਮੈਂ ਯਾਰ ਕਲੱਚ ਅੱਧਾ ਕਰੇਗਾ, ਅੱਧਾ ਕਲੱਚ ਨੱਪੀ ਦੀ ਵੱਟ ਤੇ ਗੇਅਰ ਛੋਟਾ ਕਰ ਲੈ, ਕਹਿੰਦਾ ਕੋਈ ਨਹੀਂ ਵਾਧੂ ਬਣਦੇ ਚੈਨਲ ਚੋਂ। ਭਰਾਵੋ ਹੁਣ ਕੀ ਦੱਸ ਗਿਆ, ਇੰਨੇ ਨਹੀਂ ਬਣਦੇ ਚੈਨਲ ਚੋਂ। ਸਾਡੀ ਤਾਂ ਤਿੰਨਾਂ ਮਹੀਨਿਆਂ ਦੀ ਕਮਾਈ ਚੋਂ ਕਲੱਚ ਪਲੇਟ ਪਊਗੀ ਇਹਦੀ। ਕੱਲ ਆਵੇ ਮੂਹਰੋਂ ਪੱਤੀ ਧਰ ਕੇ ਵੈਲਡ ਕਰੀ ਸੀ, ਅੱਜ ਮਗਰੋਂ ਟੁੱਟ ਗਈ ਤੇ ਪਰਲਾ ਪਾਸਾ ਵੀ ਹੋਵੇ। ਅੱਜ ਤਾਂ ਲਿਆਂਦੀ ਨਹੀਂ ਸੀ, ਦੂਜੇ ਜਿਹੜੀ ਟਰਾਲੀ ਨੀਲੀ ਉਹਦੀ ਹਵਾ ਨਿਕਲਣ ਲੱਗ ਗਈ, ਪਤਾ ਨਹੀਂ ਕੀ ਹੋ ਗਿਆ ਖੜੀ ਖੜੀ ਨੂੰ, ਤਾਂ ਕਰਕੇ ਫਿਰ ਲਿਆਉਣੀ ਪਈ। ਟਰੈਕਟਰ ਲੂੰਬੀ ਲਾ ਆਂਦਾ, ਮਸ਼ੀਨ ਦੇ ਚੱਕਰ ਘੱਟ ਜਾਂਦੇ ਆ, ਜਾਣੀ ਬੈਲਟਾਂ ਸਲਿੱਪ ਲੈਣ ਲੱਗ ਜਾਂਦੀਆਂ। ਇੱਥੇ ਲਾਣ ਗਿੱਲਾ ਪਿਆ, ਐਦੂ ਚਾਰ ਦਿਨ ਪਹਿਲਾਂ ਵੀ ਜੋੜਿਆ ਸੀ। ਸੁਬਾਹ ਸੁਬਾਹ ਕਰਾਸ ਪਵਾ ਕੇ ਲਿਆਂਦਾ ਤੇ ਅੱਗ ਲੱਗਣ ਵਾਲੀ ਹੋਈ ਪਈ ਆ, ਮੁਸ਼ਕ ਆਈ ਜਾਂਦਾ ਵੇ, ਸਾਰਾ ਲਾਲ ਵਾਂਗੂ ਹੋ ਗਿਆ ਏ। ਚੌਥਾ ਕਰਾਸ ਆ ਇਹ, ਲਾਂਗਾ ਗਿੱਲਾ ਤੇ ਮਲੀ ਤੁਰਿਆ ਆਉਂਦਾ, ਹੱਥ ਨਹੀਂ ਲੱਗਦਾ, ਉਂਗਲ ਹੀ ਮਚਾ ਲਈ ਸੀ, ਇਹਨੂੰ ਕਿਵੇਂ ਲੱਗੀ ਜਾਂਦਾ। ਆਹ ਗੁੱਟ ਠੰਡਾ ਇਹਦੇ ਤੇ ਵੇਖ ਲਓ ਜੇ, ਕੁਛ ਨਹੀਂ ਹੋਇਆ। ਇੱਧਰ ਰਿੱਝੀ ਜਾਂਦਾ।
ਸੁਬਾਹ ਸੁਬਾਹ ਪਵਾਇਆ ਹਜੇ। ਲੈ ਬਾਬਿਓ, ਸਾਰਾ ਦਿਨ ਵਧੀਆ ਚੱਲੀ ਗਿਆ। ਹੁਣ ਆ ਵੇਖ ਲਓ ਕਿੱਲੀ, ਇਹ ਜਵਾੜਾ ਆ ਚੌੜਾ ਹੁੱਕਦਾ, ਜਦੋਂ ਲਾਰ ਤੇ ਝਟਕਾ ਦੇਈਦਾ ਉਦੋਂ ਹੀ ਨਿਕਲ ਜਾਂਦੀ, ਪਰਨਾਲੀ ਵੱਜ ਗਈ। ਹੁਣ ਆਹ ਤਰਕੀਬ ਆਪਣੀ ਫੇਰ ਕੰਮ ਦੇਊਗੀ, ਜਿਹੜੇ ਭਰਾ ਪਹਿਲਾਂ ਤੋਂ ਵਹਿੰਦੇ ਆ। ਆਹ ਤਰਕੀਬ ਨਾਲ ਹੀ ਆਪਾਂ ਟਰਾਲੀ ਚੱਕੀ ਦੀ ਡਿੱਗੀ। ਤੇ ਬਾਕੀ ਰਹਿ ਗਿਆ ਆਪਣੇ ਕੋਲੇ ਨੌ ਕੁ ਕਿੱਲੇ ਥਾਂ ਰਹਿ ਗਿਆ। ਇਹ ਤੋਂ ਬਾਅਦ ਇਹ ਨਵੇੜ ਕੇ ਤੇ ਚਲੋ ਜੀ ਵਿਹਲੇ। ਲੈ ਵੀ ਮਿੱਤਰ ਪਿਆਰੇ, ਉਹ ਕਹਿੰਦੇ ਆਹ ਮੱਕੀ ਦਾ ਬਾਵਰੂ ਕੱਢਿਆ ਹੀ ਦੇਂਦੇ ਦੇਂਦੇ ਦਿਨਾਂ 'ਚ। ਤੇ ਜਿਹੜੀ ਉਹ ਆ ਉਹ ਵੀ ਹੋ ਚੱਲੀ ਮਾੜੀ ਜੀ ਕਾਇਮ। ਓਏ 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 ਹੋਏ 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 ਹੋਏ, ਬ੍ਰੇਕ ਹੀ ਹੋਣੀ ਸੀ ਨੁਗਰੇ ਦੇ, ਪਾੜ ਦੇਣੇ ਵੱਜਿਆ ਵਿਚਾਰਾ। ਚੱਲ ਕੋਈ ਨੀ, ਇਸੇ ਕਾਜ ਦਾ ਮਾਲਕ ਹੀ ਤੂੰ। ਆਹ ਕੰਮ ਵੱਧ ਗਿਆ ਗਿਆਨੀ ਭਰਾਵਾ। ਥੱਲੇ ਸਿੱਟਿਆ ਚੌਥਾ, ਥੱਲੇ ਸੱਟ ਦਿੰਦਾ, ਝਟਕੇ ਵਾਲੇ ਮਾਰਦਾ ਭੈਣ ਦਾ। ਹੁਣ ਇਹ ਵੈਲਡ ਕਰਾਉਣੀ ਪਊ ਮੈਨੂੰ ਲੱਗਦਾ। ਐਡੀ ਰਾਸ਼ੀ ਮਾੜੀ ਨਾ ਲੋਹੇ ਨਾਲ ਤਾਂ ਉਹਦਾ ਹੀ ਨੁਕਸਾਨ ਹੋ ਜਾਂਦਾ। ਇਹ ਉਹ ਪਰਲੀ ਲਿੰਕ ਥੱਲੋਂ ਟੁੱਟ ਗਈ ਹੋਵੇ, ਜਿਹੜੀ ਥੱਲੇ ਕਿੱਲੀ ਹੁੰਦੀ ਆ। ਧੱਕ ਕੇ ਤੇ ਜੋ ਲੈਫਟ ਸਿੱਟੀ ਥੱਲੇ ਥੱਲੇ ਜ਼ੋਰ ਜੇ ਨਾ ਵੱਜਿਆ, ਉਦੋਂ ਹੀ ਲਾ ਕੇ ਗਾਂਹ ਨੂੰ ਧੱਕਤੀ ਲਿੰਕ ਜੀ, ਉਹਨੇ ਕਿੱਲੀ ਟੁੱਟ ਗਈ। ਹੁਣ ਮੱਕੀ ਯਾਰ ਬਾਬਰੂ ਕੱਢ ਗਈ ਤੇ ਮੈਨੂੰ ਇੰਨਾ ਪਛਤਾਵਾ ਹੋਈ ਜਾਂਦਾ ਨਾ ਇਹਦਾ ਵੀ ਇਹ ਸੇਵਾ ਦੀ ਕਮੀ ਰਹਿ ਗਈ। ਇੱਕ ਟੁੱਟੀ ਚੀਲ ਜਾਣ ਨੂੰ ਮੇਰਾ ਜੀ ਨਹੀਂ ਕਰਦਾ ਹੁੰਦਾ। ਇਹਨੂੰ ਸੱਦਿਆ ਤਾਂ ਡਰਾਈਵਰ ਨੂੰ ਵੀ ਹੋ ਜਾ ਭੱਜ ਜਾ ਮਿੱਤਰ, ਤਿੱਤਰ ਹੋ ਜਾ ਲੈ ਕੇ ਕਰਾਂ। ਧੱਕਦੇ ਤੋਂ ਤਾਂ ਟੁੱਟੇ ਹਨਾ, ਲੈਫਟ ਸਿੱਟੀ ਤੋਂ ਧੱਕਾ ਵਾਲਾ ਵੱਜਦਾ, ਇਹਦਾ ਮਤਲਬ ਇਹੀ ਆ ਫਿਰ। ਉਹ ਮਸ਼ੀਨ ਵੀ ਚੱਲ ਪਈ, ਅਸੀਂ ਕਿੱਲੀਆਂ ਕੁੱਲੀਆਂ ਧੱਕਦੇ ਫਿਰਦੇ ਆ। ਬ੍ਰੇਕ ਹੈ ਨਹੀਂ ਮੇਰੇ ਸਾਲੇ ਦੇ। ਦਸ ਕੁ ਟਰਾਲੀਆਂ ਰਹਿ ਗਈਆਂ ਹੁਣ ਤਾਂ ਚੜਾਉਣ ਵਾਲੀਆਂ, ਬਾਕੀ ਉਹਨੇ ਦੀਪੇ ਨੇ ਆਪ ਚੜਾਉਣੀ ਆ। ਜਿਹੜੇ ਮਿੱਤਰ ਦਾ ਆਪਣੇ ਦਾ ਟਰੈਕਟਰ ਆ, ਕੇਰਾਂ ਦਾ ਕਿੱਲੀ ਕਰਤੀ ਵੈਲਡ।
ਹੁਣ
ਵੇਖੀ ਕਿਹੜਾ ਗੇਅਰ ਲੱਗਾ, ਕਰਦੇ ਬਰਾਬਰ, ਕਰਦੇ ਬਰਾਬਰ।
ਤੀਜਾ
ਚੱਲ ਤੂੰ ਨੀਂਦ ਆਊਗਾ।
ਤੂੰ ਹੀ ਤਾਂ ਲੈ ਯਾਰ, ਇੰਨਾ ਤਾਂ ਨਹੀਂ ਵਿਚਾਰਾ ਮਾੜਾ ਇਹ। ਇਹ ਤਾਂ ਯਾਰ ਡਰਾਈ ਜਾਂਦਾ ਮੈਨੂੰ ਤਾਂ ਭਰਾਵਾ। ਪੁੱਛ ਨਾ ਤੂੰ, ਮੈਂ ਨਾ ਲੋਚ ਚੜਾਈ ਗਿਆ ਏਦੂ ਪਹਿਲਾਂ ਉਹ ਤਾਂ ਜਦੋਂ ਆਇਆ ਇਹਦੇ ਭੈਣ।
ਲੋਚ ਤਾਂ ਲੋਚ ਬਾਲੇ ਨੇਰ ਨਾਲ ਚੜਾਉਂਦਾ ਇਹ।
ਨਜ਼ਾਰਾ ਤਾਂ ਬੜਾ ਦਿੰਦਾ ਲੋਚ।
ਹਾਂ ਤੇ ਉਹ ਫੋੜ ਜਾਂ ਤਾਂ ਹਾਈ ਜੀ ਛੱਡ ਦੇ ਇਹਨੂੰ। ਮੈਂ ਯਾਰ ਨਾ ਇਹ ਸਾਲਾ ਮੇਰਾ ਨਾ ਡਰਾਉਂਦਾ ਜਿਹਾ ਯਾਰ, ਇਹਦੀ ਆਵਾਜ਼ ਹੀ ਇਹੋ ਜਿਹੀ ਚੱਲ ਨਿਕਲ ਗਿਆ।
ਹਾਂ ਚੱਲ ਪਾ ਲਈ ਉਹਦੇ।
ਮੈਂ ਇਹਦੀ ਆਵਾਜ਼ ਜੀ ਤੋਂ ਹੀ ਲੱਗਦਾ ਇਹ ਐਂ ਘੀਜਰ ਘੀਜਰ ਜੀ ਦਾ। ਮੈਂ ਯਾਰ ਇਹਦਾ ਨਾ ਡਰ ਹੀ ਜਮਾਂ।
ਇਹ ਰਾਹ ਘਸੀ ਪਈ ਹੈ ਜੀ ਯਾਰ।
ਅਖੀਰ ਤੇ ਆ ਕੇ ਅੱਜ ਗਾਉਣ ਲੱਗਿਆ ਸਾਰੇ ਸੀਜ਼ਨ ਤੋਂ ਬਾਅਦ। ਤੇ ਇਹ ਚਲੋ ਮਾੜੀਆਂ ਮੋਟ ਗੱਲਾਂ ਆਉਂਦੀਆਂ ਰਹਿੰਦੀਆਂ, ਇਹ ਤਾਂ ਹਜੇ ਨਵੇਂ ਕਹਿ ਲਓ, ਅਸੀਂ ਘਬਰਾ ਜਾਂਦੇ ਥੋੜਾ ਜਿਹਾ।
ਹੁਣ ਬਾਬਿਓ ਆਇਆ ਆ ਟਰਾਲੀ ਤੇ, ਹੁਣ ਢੋਣੇ ਆ ਪੰਜ ਕਿੱਲੇ ਆ ਤੇ ਤਿੰਨ ਕੁ ਸੱਤ ਕਿੱਲੇ ਥਾਂ ਰਹਿ ਗਿਆ। ਬਾਰਾਂ ਵੱਜ ਗਏ, ਚੌਥੀ ਗੱਡੀ ਦੀ ਟਰਾਲੀ ਦਾ ਦਿਨ ਤਾਂ ਸਾਰਾ ਊਂ ਹੀ ਗਿਆ, ਝੀਂਗੇ ਜੇ ਪੈ ਗਿਆ ਕੰਮ ਝੀਂਗੇ। ਦਰਿਆ 'ਚ ਵੜੇ ਫਿਰਦੇ ਆ ਪਤੰਦਰ, ਦਰਿਆ ਹੀ ਲੱਗਦਾ ਅੱਜ ਹੀ ਬਸ ਇੱਕ ਹੀ ਰਹਿ ਗਈ। ਠੀਕ ਹੈ, ਇਹਨਾਂ ਹੀ ਤਾਂ ਰਹਿ ਗਈ ਇੱਕ ਸੇਮੇ ਕੀ ਦਾ। ਇਹਨਾਂ ਦੇ ਚਾਚੇ ਮਣੀ ਕੇ ਪਏ ਹੋਣੇ ਅਜੇ ਪੰਜਾਹ ਕਿੱਲੇ ਚੱਕਣ ਵਾਲੇ ਘੱਟੋ ਘੱਟ। ਇਹ ਸਾਰਿਆਂ ਤੋਂ ਲਾਸਟ ਤਾਈਂ ਖੇਡਣਗੇ। ਆਹ ਪੱਠੇ ਹਜੇ ਆਪਾਂ ਲਾਉਣੇ ਆ ਯਾਰ ਉਧਰ, ਤੇ ਸਮਾਂ ਹੀ ਨਹੀਂ ਲੱਗ ਰਿਹਾ। ਹੁਣ ਅੱਜ ਆਏ ਆ ਵੀ ਛੇਤੀ ਛੇਤੀ ਕੰਮ ਨਿਬੜੇ, ਭਾਵੇਂ ਹਨੇਰੇ ਤਾਈਂ ਨਿਬੜਦਾ ਅੱਜ ਤਾਂ, ਤਾਂ ਵੀ ਸਵੇਰੇ ਕੰਮ ਕਈ ਹੋ ਜਾਣਗੇ। ਅੱਜ ਤਾਂ ਜਮਾਂ ਭਜਾਉਣ ਨੂੰ ਜੀ ਨਹੀਂ ਕਰਦਾ, ਕਿਉਂਕਿ ਤੜਕੇ ਘਲਿਆਰ ਜੀ ਪੈ ਗਈ ਨਾ ਜਦੋਂ, ਉਹਦੇ ਕਰਕੇ ਆਏ ਆ ਵੀ ਆਰਾਮ ਨਾਲ ਚੱਲੀ ਜਾਵੇ। ਤਿੰਨ ਚਾਰ ਟਰਾਲੀਆਂ ਤਾਂ ਇੱਥੇ ਲਾਉਣੀਆਂ ਆਪਾਂ, ਆਪਾਂ ਨੂੰ ਇਹ ਕੁੱਪ ਨੇੜੇ ਆ, ਤੇ ਜਿਹੜੇ ਪਾਸੇ ਆਪਣੀ ਤੂੜੀ ਆ ਪਿੰਡ ਦੇ ਪਰਲੇ ਪਾਸੇ, ਉਧਰੋਂ ਇਹਨਾਂ ਨੂੰ ਢਿੱਲਵਾਂ ਨੂੰ ਨੇੜੇ ਸੀਗਾ। ਇਹ ਉਧਰੋਂ ਆਪਣੇ ਉੱਥੇ ਕੁੱਪ ਤੇ ਲਾ ਦੇਣਗੇ ਉਹਨਾਂ ਟਰਾਲੀਆਂ ਜਿੰਨੀਆਂ ਕਿ ਇਹਨਾਂ ਦੀਆਂ ਰਹਿ ਗਈਆਂ। ਮੈਂ ਹੁਣ ਹੀ ਆਈ, ਪਹਿਲਾਂ ਮੈਨੂੰ ਪਤਾ ਨਹੀਂ ਸੀਗਾ, ਤੇ ਨਹੀਂ ਤਾਂ ਤੜਕੇ ਸੁਬਾਹ ਦਾ ਹੀ ਆਪਾਂ ਕਰ ਦਿੰਦੇ ਕੰਮ, ਅੱਠ ਦਾ ਗੇੜੇ ਤਾਂ ਵੱਜਦੇ ਆਪਣੇ। ਆਪਾਂ ਨੂੰ ਇੱਥੇ ਨੇੜੇ ਆ ਕੋਠੇ ਦੇ ਮਗਰ ਆਪਣੀ ਮਸ਼ੀਨ ਚੱਲੀ ਜਾਂਦੀ ਹੈ। ਇਹਨੂੰ ਕੋਠਾ ਨਹੀਂ ਕਹਿ ਸਕਦੇ, ਇਹਨੂੰ ਯੈਂਕੀ ਜਾਂ ਫਾਰਮ ਕਹਿ ਸਕਦੇ ਆ। ਸਾਡੇ ਚਾਚਾ ਜੀ ਹਰਮੰਦਰ ਢਿੱਲੋਂ ਦਾ, ਜੋਬਨ ਦਾ, ਦੇਖੋ ਫਿਰ ਕਿੰਨਾ ਸੋਹਣਾ ਲੱਗਦਾ ਹੈ। ਬਣਦੀ ਗੱਲ ਪੂਰੀ। ਕੈਨੇਡਾ ਦਾ ਝੰਡਾ ਲਾਇਆ ਮੁੰਡਾ ਜੋਬਨ, ਕੈਨੇਡਾ ਗਿਆ ਭਾਣਜਾ, ਉਹਦੀ ਜ਼ਮੀਨ ਆ ਇੱਥੇ ਹੈ ਨਾ ਪੂਰਾ ਸੋਹਣਾ। ਨਾਲੇ ਪਾਣੀ ਪੀਣਾ ਸੀ, ਪਾਣੀ ਪੀਣ ਨੂੰ ਜਗ੍ਹਾ ਹੈ ਨੀ ਗੀ, ਗੇਟ ਲਾ ਰੱਖਿਆ। ਭਰ ਵੀ ਦਿੱਤੀ ਟਰਾਲੀ, ਸਾਹਮਣੇ ਹੁਣੀ ਲਾ ਕੇ ਮੋੜਨ ਦਿੱਤਾ ਵੇਲਾ ਟਰੈਕਟਰ ਨੇ, ਤੇ ਫੇਰ ਬੰਦੇ ਯਕੀਨ ਨਹੀਂ ਕਰਦੇ ਗੇ। ਆਹ ਚੱਲੀ ਜਾਂਦੀ ਮਸ਼ੀਨ ਤੋਂ ਬਹੁਤ ਐ ਇੰਨੀ ਨੇੜੇ ਵੀ ਨਹੀਂ ਮੁੜਿਆ ਟਰੈਕਟਰ। ਇਹਦੀ ਕਮੀ ਆ, ਜੰਗ ਲੱਗਣ ਕਰਕੇ ਤੇਲ ਪੰਪ ਵਾਲੇ ਨੇ ਦਿੱਤਾ ਨਹੀਂ, ਤੇ ਇਹਨੂੰ ਮੈਂ ਕਿਹਾ ਆਰਾਮ ਨਾਲ ਹੀ ਭਰੀ ਚੱਲ, ਹਜੇ ਤੇਲ ਦਾ ਆਪਣਾ ਕੋਈ ਮੂੰਹ ਸਿਰ ਨਹੀਂ ਭਰਿਆ, ਅੱਜ ਜਮਾਂ ਸਲੋ ਭਰਦਾ ਆਰਾਮ ਨਾਲ। ਤੇ ਦੇਣੇ ਉਹ ਉੱਥੇ ਲਾਉਣ ਜਾਣਾ, ਉੱਥੋਂ ਨਹੀਂ ਮੁੜਨ ਦਿੰਦਾ ਟਰੈਕਟਰ। ਉਹ ਖੜੀ ਤੂੜੀ ਪਤਾ ਨਹੀਂ ਕੀ ਚਾਹੁੰਦੀ ਰਹਿੰਦੀ ਇਹਦੇ 'ਚ, ਮੂਹਰੇ ਜੰਮੀ ਰਹਿੰਦੀ ਹੈ। ਕਿੰਨੇ ਝਟਕੇ ਦੇ ਦੇਈਦੇ, ਵੇਖਣ ਵਾਲਾ ਆਂਦਾ ਹੋਊਗਾ ਯਾਰ ਇਹ ਝਟਕਿਆਂ ਨੂੰ ਮਿੱਟੀ ਆ ਇਹ, ਤੇ ਪਰ ਪਤਾ ਨਹੀਂ ਕੀ ਸਿਸਟਮ ਆ। ਲੈ ਆਏ ਕਿਹੜੇ ਮੈਂ ਕੋਸ਼ਿਸ਼ ਕਰਦਾ ਆ, ਤਿੰਨ ਚਾਰ ਟੋਕਰੇ ਨਾ ਹੀ ਪਏ ਰਹਿੰਦੇ, ਪਤਾ ਨਹੀਂ ਕੀ ਚੱਕਰ ਕਾਹਤੋਂ ਜੰਮਦੀ ਇੱਥੇ। ਵੇਖਣ ਦੀ ਮੇਰੀ ਵੀ ਘਾਲਾਂ ਪੈਰ ਮਾਰ ਕੇ।
ਆ ਕਈ ਵਾਰ ਕਈ ਵਾਰੀ ਦਿਨ ਮਾੜੇ ਹੁੰਦੇ ਆ ਨਾ, ਦਿਨਾਂ ਦੇ ਚੱਕਰ ਨਹੀਂ ਰਲਦੇ ਹੁੰਦੇ ਕੰਮਾਂ ਨਾ। ਆਹ ਨਲਕਾ ਕਿਸੇ ਦਾ ਰਾਹ 'ਚ ਪੀਣ ਖੜਾ ਮੈਂ, ਪਹਿਲਾਂ ਤਾਂ ਤੱਤਾ ਆਈ ਗਿਆ, ਮੈਂ ਚੱਲ ਠੰਡਾ ਪੀਵਾਂਗੇ। ਜਦੋਂ ਨੂੰ ਠੰਡਾ ਆਇਆ ਮੈਨੂੰ ਲੱਗਦਾ ਥੱਲੋਂ ਬੋਕੀ ਬਾਕੀ ਖੁੱਲ ਗਈ, ਸਾਰਾ ਕੁਛ ਹੀ ਚੁੱਪ ਚਾਂਦੀ ਹੋਵੇ ਖਾਲੀ ਵੱਜਣ ਲੱਗ ਗਿਆ। ਤਾਂ ਹੀ ਤੜਕੇ ਦੇ ਟਰੈਕਟਰ ਦਾ ਵੀ ਨੁਕਸਾਨ ਹੋਈ ਗਿਆ ਉਹਦੇ। ਚੱਲ ਮਿੱਤਰਾ ਭਰ ਗਈ ਟਰਾਲੀ ਦਾ ਪਾਣੀ, ਉਹੀ ਰਹਿ ਗਈ ਜੀ ਸੁੱਕੀ ਦੀ ਸੁੱਕੀ। ਜਾ ਯਾਰ ਇੰਨਾ ਹੀ ਰਹਿ ਗਿਆ ਬਾਬੇ, ਉਧਰ ਤਾਂ ਮੱਚ ਗਿਆ, ਬਸ ਆਹੀ ਰਹਿ ਗਿਆ। ਪਿਆਰਾ ਚੌੜਾ ਹੋ ਕੇ ਕੰਮ ਹੋ ਗਿਆ ਉਧਰਲੇ ਟਾਂਗਰ ਦਾ ਤਾਂ। ਤੈਨੂੰ ਦੱਸਿਆ ਹੀ ਅੱਜ ਦਿਨ ਮਾੜਾ ਆਪਣੇ ਵਾਸਤੇ, ਹੋਰ ਨੁਕਸਾਨ ਹੋ ਗਿਆ। ਪਤਾ ਨਹੀਂ ਹੁਣ ਰੇਟ ਕੀ ਚੱਲੂਗਾ। ਤਿੰਨ ਸਾਢੇ ਤਿੰਨ ਕਿੱਲੇ ਥਾਂ ਰਹਿ ਗਿਆ ਸੀ ਕੱਲ੍ਹ ਨਾ, ਉਹ ਮੱਚ ਗਿਆ।
ਹਾਂ, ਐ ਕਿਵੇਂ?
ਪਤਾ ਨਹੀਂ ਭੈਣ ਨੀ ਕਿੱਧਰੋਂ ਅੱਗ ਆ ਗਈ, ਉਹ ਪਈ ਪਈ ਲਾਟਾਂ ਨਿਕਲੀ ਜਾਂਦੀਆਂ।
ਜਾ ਭੈਣ,
ਕਿੱਲਾ ਕੁ ਰਹਿ ਗਿਆ ਹੁਣ ਜਦੋਂ ਨੂੰ ਬੁਝਾਉਣ ਗਏ ਤੇ ਚਲੋ ਜੀ।
ਅੱਗ ਆਈ ਕਿੱਧਰੋਂ?
ਪਤਾ ਹੀ ਨਹੀਂ ਅੱਜ ਤਾਂ ਤੂੰ ਸੌਖ ਨਾ ਬਾ ਘਰੇ ਫੜਾ ਦੇ ਇਹਨੂੰ ਆਪਣੇ ਟਰੈਕਟਰ ਨੂੰ ਵੀ, ਤੇ ਜਾ ਕੇ ਕਿੱਲੀ ਕੱਢ ਦੇ ਸ਼ੇਰਾ ਮਸ਼ੀਨ ਤੋਂ ਬਸ।
ਤੇ ਤੂੰ ਤਾਂ ਵੀ ਗੱਜੀ ਜਾਂਦਾ।
ਗੱਜੀ ਜਾਂਦਾ ਬਾਅਦ ਜਿਹੜਾ ਭਰ ਗਿਆ ਭਰ ਗਿਆ, ਨਹੀਂ ਬਸ ਅੱਜ ਆਪਾਂ ਕਿੱਲੀ ਕੱਢ ਦੇਣੀ ਹੈ। ਇੱਕ ਗਊਸ਼ਾਲਾ ਵਾਸਤੇ ਫੇਰ ਭਰਾ ਦਾਂਗੇ ਕਿਸੇ ਤੋਂ ਟਰਾਲੀ। ਤੇਲ ਤਾਂ ਪਾ ਚੱਲ ਨੌਕਰੇ ਚ ਬਾ, ਹੁਣ ਇਹਦੇ ਨਾਲ ਹੀ ਸਰ ਜੂ ਨਾ ਵੀਹ ਲੀਟਰ ਨੇ। ਕੱਲ ਜਿੰਨੀਆਂ ਸੀਗੀਆਂ ਕਰਮਾਂ ਚੋਂ ਚੱਕੀਆਂ ਗਈਆਂ ਹਨਾ ਉੱਥੋਂ। ਟਾਂਗਰ ਵੀ ਬੜਾ ਨਿੱਗਰ ਸੀ ਉਹਦਾ ਯਾਰ।
ਕਹਿੰਦੇ ਲਾਈ ਹੋਊਗੀ ਅੱਗ।
ਲਾਈ ਆ, ਪਤਾ ਨਹੀਂ ਆਈ ਕਿੱਧਰੋਂ, ਬੰਦੇ ਦੇ ਨਹੀਂ ਪਤਾ ਲੱਗ ਰਿਹਾ, ਦੂਰੋਂ ਬਹੁਤ ਆਈ ਆ, ਉਹ ਰੋੜਾਂ ਨੂੰ ਆਈ ਲੱਗੀ ਉਧਰ ਵੜੀਆਂ ਨੂੰ ਆਈ ਜਾਂਦੇ, ਉਹ ਨਵੇਂ ਨਵੇਂ ਖੇਤਾਂ ਉੱਤੋਂ ਦੀ ਢਾਬੇ ਨੂੰ।
ਲੱਗੀ ਕਿੱਥੋਂ ਆ? ਜਾ
ਉਹ ਟਾਂਗਰ ਬਹੁਤ ਚੰਗਾ ਸੀ ਸਾਲਾ, ਉਹ ਲੱਗ ਲੱਗ ਕਰਚੇ ਹੀ ਭੈਣ ਨੇ।
ਹੂੰ,
ਹਲ ਹੁਲ ਤਾਂ ਕਰਦੇ ਹੀ ਕੋਈ ਨਹੀਂ, ਬੁੱਝਦੀ ਨਹੀਂ ਉੱਥੇ ਹਲਾਂ ਜਾਂ ਉਹਨੇ ਕੀ ਕਰਨਾ।
ਕਿਆ ਪਿਆ ਟਾਂਗਾ ਕਿੱਥੇ ਪਹੁੰਚਦੀ ਆ?
ਹਾਂ ਐਡਾ ਐਡਾ ਟਾਂਗਰ ਆ ਤੇ ਉਹ ਹਲ ਹੁਲ ਉਹਨੂੰ ਕੀ ਕਰਦੇ। ਤਿੰਨ ਤਿੰਨ ਤੌਂਗਾਂ ਦੇ ਗੇੜੇ ਲੱਗਣ ਤਾਂ ਫੇਰ ਭਾਵੇਂ ਵਿੱਚ ਮਲਿਆ ਜਾਵੇ, ਉਹਦੇ 'ਚ ਕਿੱਥੇ ਰੁਕਣੀ ਆ। ਉਹਨਾਂ ਨੂੰ ਤਾਂ ਨਾਲ ਜਿਹੜੀ ਤੂੜੀ ਪਈ ਕਰਨੇ ਚਾਚੇ ਦੀ ਉਹਦਾ ਫਿਕਰ ਹੋਇਆ ਪਿਆ ਨਾ, ਉਹ ਵੱਡੀ ਗੱਲ ਸੀ। ਉਹਦੇ ਵਾਸਤੇ ਮਹਾਂ ਭਜਾਈ ਭਜੂਈ ਜਾਂਦੇ, ਨੇੜੇ ਤੇੜੇ ਵਾਹੀ ਵੂਈ ਜਾਂਦੇ। ਇੱਕ ਉੱਤੋਂ ਨੇਰੀ ਬਣਿਆ ਜੀ।
ਉਹ ਯਾਰ ਲਾਈ ਬੈਠੇ ਨੇ।
ਹੋਰ ਰੇਸ ਵੀ ਪੰਦਰਾਂ ਸੌ ਹੀ ਰੱਖਦਾ ਉਹ ਹਨਾ,
ਦਾ ਸੋਲਾਂ ਉਹਦੇ ਸਾਰਾ ਕੈਂ
ਸੋਲਾਂ ਸੌ ਤੇ। ਲੈ ਵੀ ਮਿੱਤਰੋ, ਮਿੰਟਾਂ ਅੱਧੇ ਘੰਟੇ ਨੂੰ ਆਪਾਂ ਵਿਹਲੇ ਹੋਣ ਵਾਲੇ ਆ, ਘੰਟੇ ਨੂੰ ਲਾ ਲਓ ਚਲ ਵੱਧ ਤੋਂ ਵੱਧ। ਹਾਂ ਬਾਬਾ ਚੰਗੇ ਆ।
ਹਾਂ, ਕਿੰਨਾ ਰਹਿ ਗਿਆ? ਉਹਨਾਂ ਕੋਲ ਨਹੀਂ ਪੜਦਾ ਭਰਾਵਾ।
ਉਧਰ ਦਾ ਭਰਾਵਾ ਅੱਗ ਲੱਗ ਗਈ, ਨਿਬੜ ਗਿਆ, ਆਹੀ ਰਹਿ ਗਿਆ।
ਵਜਨ ਕਰਾ
ਤਿੰਨ ਚਾਰ ਕਿੱਲੇ ਸੜ ਗਿਆ। ਵਜਨ ਕਿਹੜਾ ਚੱਕ ਲਿਆ ਜੀ?
ਪਿਆ ਇੱਥੇ ਪਿਆ ਪਿਆ ਵਜਨ ਕਰਾ ਪਿਆ ਨਹੀਂ।
ਕਿੱਥੇ ਪਿਆ ਉਹ? ਸੱਚ ਆਪਣਾ ਕੋਠੇ ਕੋਲੇ ਪੰਗਾ ਖੱਤੀਆਂ ਜੀਆਂ, ਉਹ ਨਾ ਭੁੱਲ ਗਏ ਯਾਰ, ਯਾਦ ਕਰਾ ਦੀ ਮੇਰੇ ਤੇ ਮੇਰੇ ਮਿੱਤਰੋ।
ਚੱਲ ਕੱਢ ਟਰਾਲੀ।
ਹੁਣ ਨਿਬੜਦਾ ਕੰਮ ਜਮਾ ਲਾਸਟ ਤੇ ਆ, ਬਸ ਇੱਕ ਅੱਧਾ ਗੇੜਾ ਰਹਿ ਗਿਆ, ਹਨੇਰਾ ਹੋ ਗਿਆ ਤਾਂ ਕਰਕੇ ਕੋਈ ਵੀਡੀਓ ਬੜੀ ਨਹੀਂ ਬਣਾਈ ਤੇ ਦਿਨੇ ਉਲਝੇ ਬਹੁਤ ਰਹੇ ਯਾਰ, ਮਸਾਂ ਫਾਈਨਲ ਹੋਇਆ ਹੁਣ ਬਸ। ਫੇਰ ਲੱਗ ਗਿਆ ਸਿਰ।
ਲੈ ਵੀ ਮਿੱਤਰੋ, ਨੱਪਦਾ ਲਾਸਟ ਵਾਲੀ ਕਲੱਚ ਆ ਸੀਜ਼ਨ ਦਾ, ਰੱਬ ਰੱਖੇ ਸੁੱਖ। ਸੱਤ ਤਰੀਕ ਤੇ ਗਏ ਸੀ ਤੂੜੀ ਵਾਲੇ ਚੱਕਰ 'ਚ ਤੇ ਦਸ ਗਿਆਰਾਂ ਤਰੀਕ ਹੋ ਗਈ। ਹੋ ਸਕਦਾ ਇੱਕ ਅੱਧੀ ਵੱਧ ਘੱਟ ਹੋਵੇ, ਕਿਹੜਾ ਯਾਦ ਰਹਿੰਦਾ ਕੁਛ। ਬਾਕੀ ਸੋਹਣਾ ਸੀਜ਼ਨ ਲੱਗਿਆ, ਬਾਬਾ ਰੱਖੇ ਸੁੱਖ। ਅੱਗੇ ਨਾਲੋਂ ਤਾਂ ਸੌ ਟਰਾਲੀ ਘੱਟ ਗਈ ਪਿਛਲੇ ਸੀਜ਼ਨ ਨਾਲੋਂ, ਤੇ ਪਰਾਰ ਨਾਲੋਂ ਸਵਾ ਸੌ ਘੱਟ ਗਈ। ਗਾਂਹ ਨੂੰ ਲਾਵਾਂਗੇ ਤਕੜੇ ਹੋ ਕੇ ਸੀਜ਼ਨ। ਥੋੜ੍ਹਾ ਜਿਹਾ ਪਿੰਡ ਲਾਂਗਾ ਲੂੰਗਾ ਘੱਟ ਲਿਆ। ਦੋ ਸੌ ਟਰਾਲੀ ਬਣਾਈ ਪਿੰਡ, ਸਵਾ ਦੋ ਸੌ ਤੇ ਢਾਈ ਸੌ ਉੱਥੇ ਬਣੀ ਹੈ। ਸਵਾ ਕੁ ਦੋ ਸੌ ਦੇ ਲਗਭਗ ਸੀ ਅੱਜ ਦਿਨੇ ਜੋੜਿਆ ਸੀ।
ਤੋਤਰਾ ਕੱਢਣਾ
ਹਾਂਜੀ ਜਸਵੰਤ ਜੀ, ਬਹੁਤ ਧੰਨਵਾਦ ਤੁਹਾਡਾ, ਪਿੰਡ ਬਹੁਤ ਸੋਹਣੀ ਮਸ਼ੀਨ ਚਲਾਈ ਤੁਸੀਂ, ਰੱਬ ਰੱਖੇ ਸੁੱਖ। ਗਾਂਹ ਨੂੰ ਆਪਾਂ ਸਿਰੇ ਤਾਂ ਹੀ ਚੱਲਾਂਗੇ ਨਾਲ।
ਨਹੀਂ ਜਾਂ ਤੋਤਰਾ ਲਾਉਣਾ
ਲਾਉਣਾ ਤਾਂ ਲਾ ਲਾ ਤੇ ਕਿੰਨੀ ਕੁ ਮੈਂ ਤਾਂ ਉਧਰ ਵੀ ਨਿਬੇੜ ਦਿੰਦੇ ਜਿਹੜਾ ਰਹੀ ਸੀ ਅੱਗ ਲੱਗੇ ਚ।
ਤੜਕੇ ਚੱਕਾਂਗੇ, ਤੜਕੇ ਚੱਕ
ਸਵੇਰੇ ਕਿੱਧਰ ਆਏਗਾ ਯਾਰ, ਆ ਕੇ ਤੇਰੀ ਜ਼ਿੰਮੇਵਾਰੀ ਹੈ, ਛੱਡਣੀਆਂ ਨਹੀਂ ਆਪਾਂ। ਘਾਟਾ ਜਿਹੜਾ ਪੈ ਗਿਆ ਉਹਦੇ ਚ ਪੈ ਗਿਆ। ਇੱਕ ਟਰਾਲੀ ਤਾਂ ਬਣ ਜਾਣੀ ਉੱਥੋਂ, ਟਰਾਲੀ ਤਾਂ ਬਣ ਲਈ ਪਾਰਾਂ ਦੇ ਆਏਂਗੇ ਨੀ ਕਹਿੰਦਾ ਘਰੇ।
ਉਹ ਚੱਕ ਕੋਈ ਨਾ, ਮੈਂ ਤੜਕੇ ਚੱਕ ਪਿਆ ਰਹਿਣ ਦੇ ਵਿੱਚ ਹੀ ਆ ਵੀ ਕੰਧ ਹੋ ਗਈ ਮੁੜਦੀ ਆ।
ਹਾਂ, ਸਾਰਾ ਪਿੰਡ ਆ ਫਲੈਸ਼ ਨਹੀਂ ਜਗਦੀ ਆਪਣੇ ਫੋਨ ਦੀ, ਸਾਰਾ ਪਿੰਡ ਐ ਸੁੰਨ ਸਰਾਂ ਪਈ ਹੈ। ਤੇ ਸਾਡੇ ਜਸਵੰਤ ਸਿੰਘ ਨੇ ਬਾਈ ਨੇ ਜਾਣਾ ਸੀ ਬਾਹਰਲੇ ਦੇਸ਼, ਤੇ ਉਹ ਅੰਮ੍ਰਿਤਸਰ ਦੀ ਹੋਣੀ ਸੀ ਟਿਕਟ ਹੋਈ ਵੀ ਸੀ, ਤੇ ਉਹ ਫਲਾਈਟਾਂ ਹੋਈਆਂ ਬੰਦ। ਚਲੋ ਜੀ, ਐਡੀ ਮਾੜੀ ਕਿਸਮਤ, ਚੰਗਾ ਹੀ ਰਹਿੰਦਾ ਫੇਰ ਵੀ ਯਾਰ। ਹਨਾ ਦੂਜਾ ਸਾਲ ਆਊਗਾ ਬਾਹਰ ਆਵੇ। ਹੌਲੀ ਝਟਕਾ ਨਾ ਮਾਰੀ ਕਿਤੇ ਗਿਆਰਾਂ ਹਜ਼ਾਰ ਮੇਰੇ ਤੇ ਡਿੱਗ ਪਏ ਉੱਤੋਂ। ਬਸ thank you. ਚੱਲ ਕੱਢ ਲਾ ਬਾਹਰ, ਹਿੱਲਣ ਲੱਗ ਗਈਆਂ ਤਾਰਾਂ। ਇਹ ਟਾਇਟ ਹੋ ਜਾਂਦਾ ਯਾਰ, ਇਹ ਪਰ ਹੀ ਨਵਾਂ ਲਿਆਂਦਾ ਤੇ ਪਹਿਲੇ ਸੀਜ਼ਨ ਹੀ ਟਾਇਟ ਹੋ ਗਿਆ। ਮਾੜੀ ਲੈਫਟ ਚੱਕ ਲੈ, ਫੇਰ ਸੌਖਾ ਮੁੜੂਗਾ, ਪਰ ਇਹਨੂੰ ਕਿਹੜਾ ਫਰਕ ਪੈਣਾ। ਤਾਂ ਚੱਕ ਲਾ। ਉਹ ਨਹੀਂ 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 ਨਹੀਂ, ਲੈਫਟ ਤਾਂ ਬਹੁਤ ਚੱਕਦਾ ਇਹ।
ਡੰਡਾ ਕਰ ਥੋੜਾ
ਡੰਡਾ ਕੱਸ ਦਿੰਨਾ ਇਹਦਾ ਗੁਰਤੇਜ ਜਾਂਦਾ ਰੱਬ ਤੇ ਲਾ ਦਿੰਦਾ। ਇਹ ਤਾਂ ਤੇਰੀ ਊਂ ਨਹੀਂ ਚੱਕੀ ਜਾਣੇ, ਕੋਈ ਗੇਰ ਗੂਰ ਨਾਲ ਨਿਕਲ ਗਿਆ ਵੇ। ਡੰਡਾ ਹੀ ਬੜਾ ਰੈਲਾ ਯਾਰ, ਹਨਾ।
ਪਿਆਰ ਨੂੰ ਹੈ।
ਨਹੀਂ ਠੀਕ ਹੈ ਯਾਰ, ਬਰਾੜ ਦੇ ਕੰਮ ਤਾਂ ਸਹੀ ਹੈ ਯਾਰ। ਹੁਣ ਚੱਕੂਗਾ ਯਾਰ। ਗੁਰਤੇਜ ਤਾਂ ਕਹਿੰਦਾ ਬਾਹਲੀ ਚੱਕਦਾ ਇਹ, ਤਾਂ ਹੀ ਤਾਂ ਇਹ ਲਏ ਆ। ਪਤਾ ਨਹੀਂ ਕਾਹਤੋਂ ਚੰਗੀ ਲੱਗੀ ਉਹਨੂੰ। ਵੱਟ ਲਾਏ ਫੁੱਲ ਹੁਣ। ਇਹ ਜਦੋਂ ਨਵਾਂ ਲਿਆਂਦਾ ਉਦੋਂ ਹੀ ਟਾਈਟ ਹੋ ਗਿਆ ਸੀ। ਇੱਕ ਜਿਹੜਾ ਉਹ ਬਾਈ ਨੇ ਸੱਲ ਕੱਢਿਆ ਨਾ ਇਦੋਂ ਪਹਿਲਾਂ, ਸੱਲ ਦੁਬਾਰਾ ਕਢਾਇਆ ਹੁਣ। ਉਹ ਸੱਲ ਤਾਂ ਮੰਨ ਲਓ ਪਹਿਲੇ ਸੀਜ਼ਨ ਹੀ ਨਹੀਂ ਪਿਆ ਸੀ। ਇਹ ਹੁਣ ਪੱਚੀ ਫੁੱਟ ਲੰਬਾ ਹੈ, ਪਰ ਇਹਦੇ ਨਾਲੋਂ ਵੀ ਜਿਹੜਾ ਕਾਮਯਾਬ ਆ ਦੂਜਾ ਕੈਂਚੀ ਵਾਲਾ। ਉਹ ਵੇਖੀ, ਉਹ ਮੇਰੇ ਨਹੀਂ ਲਈ ਆਉਣਾ ਚਾਚਾ।
ਹੋਰ ਓਏ ਭਰਾਵਾ ਧੌਣ ਦੁਖਣ ਲਾ ਆਂਦਾ ਤਾਂ ਹੀ ਇਹ ਲੈ ਮੈਂ ਤਾਂ, ਇਹ ਮੇਰੇ ਤੇ ਮਾਰੂਗਾ ਕੰਜਰ। ਹੌਲੀ ਓਏ, ਨਾਟਕਾਂ ਦਾ ਪਤਾ ਕੁਛ ਨਹੀਂ ਹੁੰਦਾ। ਲਿੰਕ ਲੁੰਕ ਟੁੱਟਣ ਦੇ ਨੂੰ ਪਹਿਲਾਂ ਹੀ ਦੱਸ ਦਈਏ ਭਰਾਵਾ। ਜਸਵੰਤ ਸਿੰਘ ਇੱਕ ਤਾਂ ਜੇ ਟੇਢਾ ਹੋਇਆ ਕਰੇ ਭਰਾ ਬਣਿਆ ਜ਼ੋਰ ਨਾਲ ਆਈ ਕਿਤੇ ਲੈ ਆ, ਫੇਰ ਅੱਜ ਸੰਗਲ ਟੁੱਟ ਜਾਣ ਤੇ ਕੱਲ ਵਾਂਗੂ ਉੱਥੇ ਕਰਾਉਂਦੇ ਫਿਰ ਗਏ। ਚੰਗਾ ਸਿੱਧਾ ਸਿੱਧਾ ਆਰਾਮ ਨਾਲ ਧੱਕੀ ਆ, ਕੋਈ ਕਾਹਲ ਨਹੀਂ ਆਪਾਂ ਨੂੰ। ਐ ਟੇਢੇ ਟੂਢੇ ਟਾਇਰ ਟੂਰ ਨਾੜਨ ਦੇ ਨਵੇਂ ਪਵਾਏ ਵਿਚਾਰਿਆਂ ਨੇ। ਚੱਕਦਾ ਨੀ ਯਾਰ, ਲੈ ਟੱਗਰ ਤੇ ਐਵੇਂ ਕਹੀ ਆ।
ਉਹ ਸਿਰੇ ਲਾਉਂਦਾ, ਮੈਂ ਤਾਂ ਦੱਸਦਾ ਨੀ ਗਾ।
ਆਹੋ ਆਂਦਾ ਰੱਬ ਤੇ ਲਾ ਆਂਦਾ, ਮੈਂ ਵੀ ਐ ਐਡਾ ਇਹਦੇ ਚ ਕੀ ਐ ਇਹਦਾ ਯਾਰ ਚੱਕਰ ਆ ਕੋਈ ਰੇਸ ਰੂਸ ਘੱਟ ਤੇ ਰੇਸ ਹੱਥ ਵਾਲੀ ਬੰਨ ਕੇ ਰੱਖ ਲਾ। ਬਾ ਹੁਣ ਚੱਕ ਲਿਆ ਕਰੂਗਾ, ਰੇਸ ਨਾ ਘਟਾਈ।
ਘਾਹ ਘਟਾ
ਹੈਂ
ਸਾਰੇ ਸਿਰੇ ਤੇ।
ਇਹ ਤਾਂ ਯਾਰ ਸਿਰੇ ਤੇ ਲਾਇਆ ਉਹਨਾਂ ਨੇ, ਪਰਲਾ ਲਾਈ ਸਿਰੇ ਤੇ ਰੇਸ ਕਰੀ। ਇਹ ਆਪਣੇ ਕੋਲੇ ਸੰਦੇ ਹਰੇਕ ਦੇ ਵਿਗੜਦੇ ਹੀ ਹੁੰਦੇ ਆ, ਆਪਣਾ ਵੀ ਕਸੂਰ ਨਹੀਂ ਭਰਾਵਾ। ਸਾਨੂੰ ਤਾਂ ਅਗਲਾ ਭਾਵੇਂ ਲੋਕਾਂ ਨਾਲੋਂ ਜਿੱਥੇ ਲੋਕ ਟਾਪ 'ਚ ਲੰਘਾਉਂਦੇ, ਅਸੀਂ ਤੀਜੇ 'ਚ ਲੰਘਾਈਏ ਨਾ, ਤਾਂ ਵੀ ਸਾਡੀ ਛਵੀ ਇਹ ਬਣੀ ਹੋਈ ਹੈ ਵੀ ਇਹ ਧੱਕਾ ਕਰਦੇ ਆ। ਧੱਕਾ ਅਸੀਂ ਆਪਦੇ ਟਰੈਕਟਰ ਨਾਲ ਕਰਦੇ ਹਾਂ, ਲੋਕਾਂ ਦੇ ਨਾਲ ਨਹੀਂ ਕਰਦੇ। ਮਹਾਰਾਜ ਨੇ ਇੰਨੀ ਕੁ ਮੱਤ ਤਾਂ ਬਖਸ਼ੀ ਆ, ਆਪਦੇ ਦੀ ਜਾਨ ਜ਼ਰੂਰ ਕੱਢ ਦਈਦੀ ਪਰ ਅਗਲੇ ਦੀ ਨਹੀਂ ਕੱਢੀ ਦੀ। ਕਿਉਂਕਿ ਸਾਨੂੰ ਸਾਡੇ ਏਰੀਏ ਦਾ ਵੀ ਪਤਾ, ਸਾਡੇ ਪਿੰਡ ਦਾ ਵੀ ਪਤਾ ਤੇ ਸਾਡੇ ਲੋਕਾਂ ਦਾ ਵੀ ਪਤਾ। ਲਾਲਾ ਡੰਗ ਜੱਟਾ ਹੁਣ ਫਿਰ ਬਰਾੜ ਨੂੰ ਸਾਦੇ ਖੜ ਜਾ ਹੈਰੀ ਨੂੰ। ਜਿਹੜੇ ਮੁੰਡੇ ਦਾ ਇਹ ਟਰੈਕਟਰ ਵਿਚਾਰੇ ਦਾ, ਉਹਨੇ ਵੀ ਘਰ ਖਵਾਇਆ ਯਾਰੀਆਂ 'ਚ, ਤਾਂ ਹੀ ਸਿੱਧੀ ਪਹਿਲੀ ਸੱਟੇ ਉਹਦਾ ਟਰੈਕਟਰ ਹੀ ਲੈ ਕੇ ਆਏ ਆ। ਤੇ ਵੀ ਚੱਲ ਯਾਰ ਉਹ ਤੋਂ ਲਿਆਉਣੇ ਆ, ਕਿਉਂਕਿ ਚੀਜ਼ ਬਾਬੇ ਉਹ ਉਹ ਤੋਂ ਮੰਗਣ ਨੂੰ ਜੀ ਕਰਦਾ ਹੁੰਦਾ ਜਿਹੜਾ ਤੁਹਾਨੂੰ ਬਿਨਾਂ ਮੱਥੇ ਵੱਟ ਪਾਏ ਚੀਜ਼ ਦੇਵੇ। ਜੇ ਬੰਦੇ ਨੇ ਮੱਥੇ 'ਚ ਵੱਟ ਪਾ ਕੇ ਚੀਜ਼ ਦਿੱਤੀ ਤਾਂ ਉਹ ਕੀ ਦਿੱਤੀ ਯਾਰ। ਹੁਣ ਮੈਂ ਬਹੁਤ ਚੀਜ਼ਾਂ ਇਸੇ ਗੱਲੋਂ ਟਲਦਾ ਹੁੰਦਾ ਵੀ ਨਹੀਂ ਮੰਗਣੀ ਆ। ਹੁਣ ਬਈ ਜਿਵੇਂ ਮੰਨ ਲਓ ਟਰੈਕਟਰ ਐਗਜ਼ਾਮਪਲ ਆਏ ਤਾਂ ਚੱਲ ਦੂਜੇ ਬੇਲੀਆਂ ਨੇ ਵੀ ਆਪ ਆਖਿਆ ਵੀ ਲੈ ਕੇ ਜਾ, ਇਹ ਲੈ ਕੇ ਜਾ ਤੂੰ, ਜਿਹੜਾ ਕੱਲ੍ਹ ਸੀ ਆਪਣੇ ਕੋਲੇ, ਉਹ ਮੈਂ ਕਿਹਾ ਯਾਰ ਇਹ ਭਾਰਾ ਵਾਲਾ ਉਹਦਾ ਮੰਨ ਲਓ ਜੋਰੀ ਨੁਕਸਾਨ ਹੋ ਜਾਂਦਾ ਕੋਈ। ਤੇ ਪਰ ਹੁਣ ਜਿਵੇਂ ਇਹਨੇ ਟਰੈਕਟਰ ਕਿਹਾ ਤੇ ਬਸ ਸਿੱਧਾ ਚੁੱਪ ਕਰਕੇ ਘਰੋਂ ਲਿਆ ਉਹ ਲੈ। ਤੇ ਆਪ ਨੂੰ ਵੀ ਉਵੇਂ ਰੱਖਣਾ ਪੈਂਦਾ, ਪਰ ਇੱਕ ਪਾਸੇ ਅਸੀਂ ਆਪ ਦੂਜੋਂ ਚੱਲਦੇ ਆਂ ਵੀ ਕਦੇ ਜਵਾਬ ਨਹੀਂ ਦਿੱਤਾ, ਪਰ ਬੰਦੇ ਜਦੋਂ ਆਪ ਚੀਜ਼ ਦਿੰਦੇ ਆ ਉਦੋਂ ਮੱਥੇ ਵੱਟ ਪਾ ਕੇ ਚੀਜ਼ ਦਿੰਦੇ ਆ। ਫਿਰ ਜੇ ਮੱਥੇ ਵੱਟ ਚੀਜ਼ ਪਾ ਕੇ ਦਿੱਤੀ ਉਹ ਕੀ ਦਿੱਤੀ ਯਾਰ। ਇਹੋ ਜਿਹੀ ਲਿਹਾਜ਼ ਤੋਂ ਤੇ ਇਹੋ ਜਿਹੇ ਉਹਦੇ ਤੋਂ ਮੰਨ ਲਾ ਵਰਤ ਵਰਤਾਵੇ ਤੋਂ ਕੀ ਲੈਣਾ ਕਿ ਨਹੀਂ। ਤਾਂ ਸਾਡਾ ਛੋਟਾ ਸਰਕਲ ਆ, ਬਸ ਪੰਜ ਚਾਰ ਜਣਿਆਂ ਨਾਲ ਹੀ ਰੱਖਦੇ ਆ ਸਿਸਟਮ। ਹੁਣ ਜਵਾਬ ਸਾਥੋਂ ਫਿਰ ਵੀ ਨਹੀਂ ਦਿੱਤਾ ਜਾਂਦਾ ਕਿ ਦੂਜੇ ਪਾਸੇ ਵੀ ਚੀਜ਼ ਲੈਣ ਆਪ ਨਹੀਂ ਮੋੜਿਆ ਜਾਂਦਾ, ਪਰ ਆਪ ਨਹੀਂ ਲੈਣ ਜਾਂਦੇ ਗੇ।
ਬਹੁਤ ਘੱਟ ਚਾਂਸ ਹੈ। ਹੋਰ ਏਰੀਏ 'ਚ ਹੋਵੇ ਬੰਦਾ ਦਿਹਾੜੀਆਂ ਤੋਂ ਸੈੱਟ ਕਰਾਉਂਦਾ ਹੋਵੇ ਜਾਂ, ਪਰ ਆਪਣੇ ਏਰੀਏ 'ਚ ਦਿਹਾੜੀਆਂ ਤੋਂ ਸੈੱਟ ਕਰਾਉਣ ਵਾਲੇ ਇੱਕ ਦੋ ਕਾਪੀ ਆ। ਜਿਵੇਂ ਇੱਧਰ ਆਪਣੇ ਅਰਛਾ ਲੱਗਿਆ ਪਿਆ, ਇਹ ਦਿਹਾੜੀਆਂ ਤੋਂ ਕਰਾਈ ਜਾਂਦੇ ਆ, ਕਿਉਂਕਿ ਇਹਦੇ ਕੋਲੇ ਜਿਹੜਾ ਮੂਹਰੇ ਆ ਨਾ, ਉਹ ਮੂਹਰੇ ਲੱਗਿਆ ਹੋਇਆ ਸਕੰਜਾ ਟਰੈਕਟਰ ਦੇ, ਇਹ ਲੋਡਰ ਸ਼ਾਇਦ ਵੀਡੀਓ ਦੇ ਵਿੱਚ ਦਿਸੇ। ਉਹਦੇ ਨਾਲ ਇੱਕ ਤਾਂ ਜੱਜਮੈਂਟ ਬਹੁਤ ਸੋਹਣੀ ਹੁੰਦੀ ਹੈ, ਇੱਕ ਉਹ ਥਾਪੜ ਦਿੰਦਾ। ਜਿਹੜਾ ਇਹ ਆਪਣੇ ਕੋਲੇ ਪਿੰਗ ਆ, ਇਹ ਉਨੀ ਸੋਹਣੀ ਥਾਪੜ ਨਹੀਂ ਕਰਦਾ ਗਾ, ਥਪੜਾਈ ਜੀ ਨਹੀਂ ਕਰਦਾ ਵੀ ਜਾਣੀ ਹੈ ਨਾ, ਨੱਪਦਾ ਨਹੀਂ ਗਾ। ਤੇ ਆਪਾਂ ਨੂੰ ਹੁਣ ਠੇਕੇ ਵਾਲੇ ਬੰਦੇ ਕਰਨੇ ਪੈਣੇ। ਠੇਕੇ ਵਾਲੇ ਜਿਹੜੇ ਬੰਦੇ ਆ ਉਹ ਲੱਗਦੀ ਲਾਉਂਦੇ ਆ, ਮੰਨ ਲਓ ਕਿਸੇ ਨਾਲ ਟਰਾਲੀ ਦਾ ਹਿਸਾਬ ਕਰ ਲਿਆ ਦੋ ਸੌ ਦੇ ਮੰਨ ਲਓ ਟਰਾਲੀ ਦਾ, ਉਹ ਫਿਰ ਐਂ ਵਧੀਆ ਕੁੱਪ ਬੰਨ ਜਾਂਦੇ, ਉਦੋਂ ਬਾਅਦ ਪੱਖੇ ਨਾਲ ਲਿਪ ਦੇਈਦੀ ਆ ਨਾ। ਜਿਹੜੇ ਭਰਾਵਾਂ ਵਾਸਤੇ ਨਵੀਂ ਗੱਲ ਆ ਜਾਂ ਉਹਨਾਂ ਵਾਸਤੇ ਦੱਸ ਰਹੇ ਆ, ਚਲੋ ਜਿਹੜੇ ਏਰੀਏ 'ਚ ਚੱਲਦੀ ਹੈ ਉਹਨਾਂ ਨੂੰ ਤਾਂ ਸਾਡੇ ਨਾਲੋਂ ਵੱਧ ਪਤਾ। ਤੇ ਹੁਣ ਇਹ ਆਪਣਾ ਕੁੱਪ ਹੈ, ਹੁਣ ਉਹ ਇੱਕ ਵਾਰੀ ਆਪਾਂ ਅੱਜ ਇਹਦਾ ਕਰਕੇ ਰੱਖ ਦਿੰਦੇ ਹਾਂ, ਯਾਨੀ ਇਕੱਠੀ ਕਰਕੇ ਰੱਖ ਦਿੰਦੇ ਹਾਂ। ਤੇ ਜਿਹੜਾ ਇਹ ਆਪਣਾ ਕੁੱਪ ਹੈ ਇਹਦੇ ਵਾਸਤੇ ਜਿਹੜੀ ਲੇਬਰ ਆ ਹਜੇ ਉਹ ਨਹੀਂ ਮਿਲ ਰਹੀ, ਕਿਉਂਕਿ ਕੱਸ ਬਹੁਤ ਪੈ ਗਿਆ ਉਹਨਾਂ 'ਤੇ, ਠੇਕੇ ਵਾਲਿਆਂ 'ਤੇ। ਤੇ ਜੇ ਹੁਣ ਦਿਹਾੜੀਏ ਕਰਦੇ ਆ, ਦਿਹਾੜੀਏ ਪੈ ਮਹਿੰਗੇ ਜਾਣਗੇ, ਉਹਨਾਂ ਤੋਂ ਓਡੀ ਗੱਲ ਨਹੀਂ ਬਣਨੀ। ਇੱਕ ਜਿਹੜਾ ਧੱਕੂ ਜਿਹਾ ਇਹ ਆਪਣੇ ਤੋਂ ਇੱਕ ਪਾਸੇ ਹੀ ਕੰਮ ਦਿੰਦਾ, ਜਾਣੀ ਓਏ ਉੱਧਰਲੀ ਸਾਈਡ ਤਾਂ ਜਗ੍ਹਾ ਹੈਗੀ ਆ, ਇੱਧਰ ਮੱਕੀ ਆ, ਤਾਂ ਕਰਕੇ ਇੱਕ ਸਾਈਡ ਹੀ ਮੂੰਹ ਬਣਾਉਣਾ ਪਊ। ਲੇਬਰ ਵਾਲੇ ਆਏ ਸੀ ਬਾਈ ਠੇਕੇਦਾਰ, ਉਹਨਾਂ ਨਾਲ ਗੱਲ ਹੋਈ ਆ, ਉਹ ਸੈੱਟ ਕਰਨਗੇ ਸਵੇਰੇ। ਹੁਣ ਇੱਧਰ ਹੋਰ ਪੰਗਾ ਪੈ ਗਿਆ ਮੱਕ 'ਚ ਨਿਕਲ ਗਿਆ ਬਾ। ਤੂੰ ਆਇਆ ਕਰ ਟਰੈਕਟਰ ਲੈ ਚੱਲ ਕਰਤੇ ਇੱਕ ਫੱਟੇ ਤੇ। ਲੈ ਵੀ ਮਿੱਤਰੋ, ਕਹਿੰਦੇ ਕੰਮ ਹੋ ਗਿਆ ਡਨ। ਹੁਣ ਲਵੇ ਲੇਬਰ ਸਵੇਰੇ ਸੈੱਟ ਬੈਟ ਕਰ ਦੂਗੀ ਇਹਨੂੰ। ਮੁੰਡੇ ਦੀ ਹਾਈਟ ਚੈੱਕ ਕਰੋ ਯਾਰ, ਤੇ ਚੜਾਈ ਚੈੱਕ ਕਰੋ ਮੁੰਡੇ ਦੀ। ਨਾ ਨਿੱਕਾ ਜਿਹਾ ਘਰ ਦਾ, ਇਹ ਹੁੰਦੇ ਆ ਜ਼ਿਮੀਂਦਾਰਾਂ ਦੇ ਪੁੱਤ। ਲਓ ਜੀ, ਜਸਵੰਤ ਸਿੰਘ ਨੂੰ ਫੇਰ ਸੱਦਣਾ ਪੈ ਗਿਆ, ਕਿਉਂਕਿ ਆਹ ਟਾਂਗਰ ਆਪਣਾ ਮੱਚ ਚੁੱਕਿਆ। ਤਿੰਨ ਕਿੱਲੇ ਥਾਂ ਦਾ ਮੌਜ ਨਹੀਂ ਮੱਚ ਗਿਆ ਨਾ, ਛੇ ਕਿੱਲੇ ਥਾਂ ਸੀ। ਹੁਣ ਉਹ ਇੱਕ ਟਰਾਲੀ ਅੱਧੀ ਉਧਰੋਂ ਬਣੀ ਸੀ ਰਾਤ, ਤੇ ਅੱਧੀ ਇਧਰੋਂ ਭਰ ਕੇ, ਤੇ ਬਾਕੀ ਬਸ ਖਾਲੀ ਹੁੰਦੀ, ਮੈਂ ਤਾਂ ਖਾਲੀ ਵੀ ਭਰ ਜਾਣੀ ਟਰਾਲੀ ਹਨਾ, ਹੈਗਾ ਲਾਣ ਵਾਵਾ। ਚੱਲ ਆਪਾਂ ਨੂੰ ਇੱਕ ਬਣ ਜੂਗੀ, ਆਪਾਂ ਨੂੰ ਕਿਹੜਾ ਪਤਾ ਹੀ ਉਦੋਂ ਮੱਚਦਾ। ਕੋਈ ਹੁਣ ਡਰਾਮਾ ਵਾਲਾ ਆਇਆ ਨਾ ਕੋਈ, ਉਹ ਕਵਰੀ ਕੋਲੇ ਤਾਂ ਨਹੀਂ ਹਨਾ। ਇਹ ਬੁਝਣੀ ਨਹੀਂ ਨਾ, ਤਾਂ ਨੂੰ ਖੋੜ ਆ ਇਸ ਪੈਦੇ ਚ ਯਾਰ, ਡੈਗ ਪੂਗਾ। ਹਾਂ ਖਾ ਗਈ ਹੋਣੀ, ਸਾਰੀ ਰਾਤ ਦੀ ਚੱਲੀ ਜਾਂਦੀ ਹੈ ਯਾਰ। ਕੋਈ ਨਹੀਂ, ਆਪਾਂ ਵੀ ਤੀਹ ਲੀਟਰ ਦੀ ਟੈਂਕੀ ਦਾ ਅੱਜ ਫਾਇਦਾ ਖੱਟਣਾ, ਟਰੈਕਟਰ ਤੇ ਲੱਗੀ ਦਾ ਭਰ ਭਰ ਬੋਤਲਾਂ ਸਿੱਟੀ ਹੋਣੀ।
ਟੈਂਕੀ ਲਾ ਕੇ ਰੱਖ ਦਿੰਦਾ ਤੇਰੇ ਕੋਲੇ।
ਟੈਂਕੀ ਦੇ ਦੋ ਨੜ ਖੋਲ ਦੇ ਸਾਡੇ ਛੋਟੂ ਗੇਟ ਵਾਲ ਛੱਡੀ।
ਆਹ ਕਿਡਾਈ ਆਉਂਦੇ ਆ ਇਹ ਤੋਤੇ ਲੈ, ਉਹ ਵੱਢੀ ਜਾਂਦੇ, ਅਸੀਂ ਛਪੈਦੇ ਬਚਾਈ ਜਾਂਦੇ। ਮਹਿਕਮੇ ਵਾਲੇ ਵੱਢਦੇ ਆ ਇਹ? ਪਤਾ ਹੀ ਨਹੀਂ ਨਾ ਕਿੱਥੇ ਹੁਣ ਐਡਾ ਚੌੜਾ ਛਪੈਦਾ, ਬਾਲਟੀ ਲਿਆਈਏ ਜਾਂ ਤਾਂ। ਲੈ ਮਿੱਤਰ ਪਿਆਰਿਓ, ਮਸ਼ੀਨ ਆਪਾਂ ਉੱਥੇ ਚਲਾ ਜਾਂਦੀ। ਉਹ ਪੀਂਘਾ ਲੈਣਾ ਹੈ ਮਿੱਤਰ ਹੁਣ ਆਪਣਾ ਗੁਰਤੇਜ ਸਿੰਘ ਚੜਾਉਂਦਾ ਤੂੜੀ। ਇਹ ਇਹਨਾਂ ਦਾ ਪੰਗਾ ਜਗਦੀਪ ਸਿੰਘ ਹੋਰਾਂ ਦਾ। ਤੇ ਇਸ ਤੋਂ ਬਾਅਦ ਇਹੀ ਬੰਦੇ ਆਪਣੇ ਸਵੇਰੇ ਕਰਨਗੇ ਸੈਟਿੰਗ, ਐਂ ਕਰਦੇ ਸੈਟਿੰਗਾਂ ਇਹ। ਕੱਲ੍ਹ ਦਾ ਪਤਾ ਨਹੀਂ ਹੁੰਦਾ ਵੀਡੀਓ ਬਣਾਈਏ ਨਾ ਬਣਾਈ ਜਾਵੇ, ਅੱਜ ਤੁਹਾਨੂੰ ਦਿਖਾ ਰਹੇ ਆ ਵੀ ਐਂ ਸਫਾਈ ਆਉਂਦੀ ਵੇਖ। ਢੋਈ ਦਾ ਜ਼ੋਰ ਲੱਗਦਾ ਹਨਾ, ਥੱਲੜੇ ਨੂੰ ਬਾਹਲਾ ਔਖਾ ਕੰਮ। ਉਹ ਉਤਲਾ ਬਾਈ ਓਏ ਮੌਜ ਨਾਲ ਖੜਾ ਨਾ ਸਾਫੇ ਵਾਲਾ। ਐਂ ਲੜਾਈਏ ਕਾ
ਟੋਲੀਆਂ ਦੋ ਬਣ ਜਾਣ।
ਗਾਂ ਨੂੰ ਟੋਲੀਆਂ ਦੋ ਬਣ ਜਾਣ ਤੇ ਅੱਧੇ ਰੇਟ ਤੇ ਆਉਣ। ਆਹ ਹੀ ਗੱਲਬਾਤ ਆ ਕਹਿੰਦੀ, ਆਪਾਂ ਆਪ ਵੀ ਬਣਾ ਸਕਦੇ ਏਡੀ ਨਹੀਂ ਗੱਲ ਹਨਾ, ਕਲਾ ਹੀ ਆ।
ਹਾਂ, ਕਲਾ ਹੀ ਇਕੱਲੀ ਹੱਥ ਦੀ ਸਫਾਈ। ਤੂੰ ਭਰਾ ਇਹ ਕੱਲ ਖਲਾਰਾ ਖਿਲਰਿਆ ਪਿਆ, ਉਹ ਲੱਗੇ ਨਾ ਵੀ ਕਿਵੇਂ ਜੇ ਸੈੱਟ ਹੋ ਗਏ।
ਨਹੀਂ ਯਾਰ ਤੈਨੂੰ ਲੱਗਦਾ, ਮੈਂ ਤਾਂ ਲੱਗਦਾ ਤੇਰੇ ਤਾਂ ਵਧੀਆ ਬਣੀ ਪਈ ਸੀ ਵੀ ਇੰਨਾ ਭਗਾਈ ਵਾਲਾ ਕੰਮ ਹੀ ਨਹੀਂ ਸੀ।
ਹੈਂ? ਵਧੀਆ ਸਫਾਈ।
ਲੈ ਵੀ ਵੀਰੋ ਨੱਪਤਾ ਕਲੱਚ ਤੇ ਹੁਣ ਅਗਲੇ ਸੀਜ਼ਨ ਛੱਡਾਂਗੇ। ਬਾਰਾਂ ਮਹੀਨਿਆਂ ਬਾਅਦ ਟਰੈਕਟਰ ਨੂੰ ਫੇਰ ਤੂੜੀ ਵਾਲੀ ਤੇ। ਤੇ ਬਹੁਤ ਸੀਜ਼ਨ ਸੋਹਣਾ ਲੱਗਿਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਸਾਢੇ ਕੁ ਚਾਰ ਸੌ ਟਰਾਲੀ ਦੇ ਨੇੜੇ ਟਰਾਲੀ ਬਣੀ ਆ, ਦੋ ਸੌ ਆਪਦੀ ਬਣੀ ਆ, ਢਾਈ ਸੌ ਕਿਰਾਏ ਦੀ ਬਣੀ ਆ। ਤੇ ਠੀਕ ਹੈ ਜੀ, ਧੰਨਵਾਦ। ਚੱਲ ਕਰਦੇ ਸਾਫ ਸਵੜਾ ਵੀਰ, ਗੇੜਾ ਤਾਂ ਮੈਂ ਪਾਤਾ ਸਮਝ। ਉਹ ਆਹ ਥੱਲੜੇ ਤਾਂ ਗਾਂਹ ਕਰ ਦਈਏ ਕਿ ਬਾਹਰ ਕੱਢ ਦਿਆਂਗੇ? ਕਿੰਨੀ ਕਰਾਂ? ਲਓ ਜੀ ਕਹਿੰਦੇ ਵੀਰੋ ਕਰਤੀ ਸਮਾਪਤੀ ਸੀਜ਼ਨ ਦੀ। ਪੂਰਾ ਮਾਰਾ ਕੰਜਰ ਦਾ ਆਇਆ ਤਾਂ। ਓਹੋ ਕਿਉਂ? ਲੈ ਵੀ ਵੀਰੋ ਚੱਲੇ ਆ ਹੁਣ।
ਅੱਗ ਨਹੀਂ ਬੁਝੀ ਬਾਪਿਓ ਬਾਬਿਓ, ਅੱਗ ਨਹੀਂ ਬੁਝੀ। ਆਪਣੇ ਤਾਂ ਪਾਣੀ ਦੀ ਬਾਲਟੀ ਮਾਰਤੀ ਉਦੋਂ ਬਾਅਦ ਲੈ ਕੇ ਕਿਸੇ ਤੋਂ ਤੇ ਨਹੀਂ, ਉਹ ਅੱਗੇ ਨਾਲੋਂ ਘਾਟ ਬਹੁਤ ਗਈ। ਪਰ ਇੱਥੇ ਉਹ ਮਹਿਕਮੇ ਵਾਲੇ ਹੀ ਫਿਰਦੇ ਆ ਜਿਵੇਂ ਹਨਾ, ਪਰ ਉਹਨਾਂ ਦੀ ਕੋਈ ਰਿਸਪਾਂਸੀਬਿਲਟੀ ਨਹੀਂ ਸਮਝਦਾ ਯਾਰ। ਇੱਥੇ ਇਹ ਕੀਮਤ ਆ ਪੰਜਾਬ ਦੇ ਵਿੱਚ ਦਰਖਤ ਦੀ, ਬਈ ਦਰਖਤ ਨੂੰ ਕੋਈ ਅੱਗ ਲੱਗੀ ਬੁਝਾਉਂਦਾ ਹੀ ਨਹੀਂ ਮਾਂ ਦਾ ਪੁੱਤ।